ਪਰ ਉਹ ਚੀਜ਼ ਮੇਰੀ ਸਟਰਗਲ 20 ਸਾਲਾਂ ਦੀ ਸੀ ਪਿਛਲੀ, ਨਾਂ ਬਣਾਉਣ ਵਾਲੀ, ਕੀੜਾ ਸੀਗਾ। ਪਰ ਉਹ ਪਰਮਾਤਮਾ, ਜੇ ਮੈਂ ਗੋਲਾ ਸਿੱਟਣ 'ਚ ਕਾਮਯਾਬ ਹੋ ਜਾਂਦਾ ਤਾਂ ਮੈਨੂੰ ਇੰਨੀ ਦੁਨੀਆ ਨੇ ਨਹੀਂ ਜਾਣਨਾ ਸੀ।
ਜੇ ਤੁਸੀਂ ਮੇਰੀ ਜਗ੍ਹਾ ਤੇ ਹੋ ਜੀ। ਖੇੜੀ ਵਾਲੇ ਬਾਬੇ ਨੂੰ ਸਵਾਲ ਪੁੱਛਣਾ ਹੋਇਆ ਤੇ ਕਿਹੜਾ ਸਵਾਲ ਪੁੱਛੋਗੇ ਉਹਨਾਂ ਨੂੰ? ਜਦੋਂ ਤੁਸੀਂ ਗਿੱਪੀ ਗਰੇਵਾਲ ਬਾਈ ਜੀ ਨੂੰ ਮਿਲੇ, ਉਹਨਾਂ ਨੂੰ ਪਹਿਲਾ ਰਿਐਕਸ਼ਨ ਕੀ ਸੀ ਤੁਹਾਨੂੰ ਦੇਖ ਕੇ? ਤੁਹਾਨੂੰ ਕੋਈ 5 ਕਿਲੋ ਵਾਲਾ ਸਵਾਲ ਤਾਂ ਨਹੀਂ ਪੁੱਛਿਆ ਉਹਨਾਂ ਨੇ?
ਹਾਂ।
ਕਿਵੇਂ ਲੱਗਦਾ ਬਾਈ ਤੁਹਾਨੂੰ ਇਹ ਘੋੜੀਆਂ ਵਾਲਾ ਜਿਹੜਾ ਇਹ ਕਿੱਤਾ, ਇਹ ਤੁਹਾਨੂੰ ਕਿਵੇਂ ਲੱਗਿਆ?
ਕਿੱਤਾ ਥੋੜਾ ਜਿਹਾ ਜਿਵੇਂ ਉਹ ਕਹਿੰਦਾ ਨਹੀਂ ਹੁੰਦਾ ਫਿਲਮ 'ਚ ਵੀ ਜੇ ਰੁਤਬਾ ਸਾਂਭਣਾ ਹੋਵੇ ਖਰਚਾ ਤਾਂ ਫਿਰ ਹੋ ਹੀ ਜਾਂਦਾ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਸਨੀ ਮਾਨ ਸਾਹਿਬ ਦਾ ਸਵਾਗਤ ਕਰਦਾ। ਇਹ ਪਹੁੰਚੇ ਹੋਏ ਸੀ ਤਲਵੰਡੀ ਸਾਬੋ ਘੋੜੀਆਂ ਦੇ ਮੇਲੇ ਤੇ, ਬਾਈ ਸੰਤੋਖ ਜੀ ਮਿਲ ਗਏ। ਸਾਰੇ ਤੁਸੀਂ ਜਾਣਦੇ ਹੋ, ਇੰਸਟਾਗ੍ਰਾਮ ਤੇ ਬੜੀ ਮਸ਼ਹੂਰ ਹਸਤੀ ਹੈ ਤੇ ਇਹਨਾਂ ਦੀ ਵੀਡੀਓ ਦੇਖ ਕੇ ਜਿਹੜੇ ਆਪਾਂ ਨਾਰਮਲ ਜਿਵੇਂ ਅਸੀਂ ਪਿੰਡਾਂ ਦੇ ਰਹਿਣ ਵਾਲੇ ਆ, ਇਹਨਾਂ ਦੀ ਕਾਮੇਡੀ ਸਾਨੂੰ ਬਹੁਤ ਚੰਗੀ ਲੱਗਦੀ ਹੈ। ਮੈਨੂੰ ਲੱਗਦਾ ਬਹੁਤ ਜ਼ਿਆਦਾ ਗਿਣਤੀ ਵਿੱਚ ਪਿੰਡਾਂ ਦੇ ਲੋਕ ਇਹਨਾਂ ਦੇ ਫੋਲੋਅਰ ਹੋਣਗੇ। ਬਾਈ ਜੀ, ਅੱਜ ਕਿਵੇਂ ਆ, ਘੋੜੀਆਂ ਦੇਖਣ ਆਏ ਹੋ ਕਿ ਬਾਬਾ ਖੇੜੀ ਵਾਲਾ ਦੇਖਣ ਆਏ ਹੋ?
ਹਾਂ, ਮੈਂ ਸਾਰਾ ਕੁਝ ਦੇਖਣ ਆਇਆ, ਆਪਣਾ ਪਿੰਡ ਨੇੜੇ ਹੀ ਹੈ। ਕੱਲ ਵੀ ਆਇਆ ਸੀ ਮੈਂ ਤੇ 10 ਕਿਲੋਮੀਟਰ ਇੱਥੇ, ਤੇ ਬਾਕੀ ਘੋੜਿਆਂ ਨਾਲ ਪਿਆਰ ਹੈ, ਘੋੜੇ ਵਾਲੇ ਭਰਾਵਾਂ ਨਾਲ ਪਿਆਰ ਹੈ, ਤੇ ਫਿਰ ਮੇਲਾ ਗੇਲਾ ਦੇਖਣ ਆ ਗਏ।
ਕਿਵੇਂ ਲੱਗਦਾ ਬਾਈ ਤੁਹਾਨੂੰ ਇਹ ਘੋੜੀਆਂ ਵਾਲਾ ਜਿਹੜਾ ਇਹ ਕਿੱਤਾ, ਇਹ ਤੁਹਾਨੂੰ ਕਿਵੇਂ ਲੱਗਿਆ?
ਕਿੱਤਾ ਥੋੜਾ ਜਿਹਾ ਜਿਵੇਂ ਉਹ ਕਹਿੰਦਾ ਨਹੀਂ ਹੁੰਦਾ ਫਿਲਮ 'ਚ ਵੀ ਜੇ ਰੁਤਬਾ ਸਾਂਭਣਾ ਹੋਵੇ ਖਰਚਾ ਤਾਂ ਫਿਰ ਹੋ ਹੀ ਜਾਂਦਾ ਹੈ। ਇਹ ਥੋੜਾ ਜਿਹਾ ਖਰਚੇ ਵਾਲਾ ਕੰਮ ਆ, ਹੋਰ ਕੁਝ ਨਹੀਂ। ਸ਼ੌਂਕ ਜਾਂ ਜੀ ਤਾਂ ਸਾਰਿਆਂ ਦਾ ਕਰਦਾ ਹੈ ਵੀ ਘੋੜਾ ਹੋਵੇ, ਇਹੋ ਜਿਹਾ ਘੋੜਾ ਹੋਵੇ, ਇਹੋ ਜਿਹਾ ਹੋਵੇ, ਪਰ ਇਹ ਥੋੜਾ ਜਿਹਾ ਇੱਕ ਤਾਂ ਸਮਾਂ ਬਾਹਲਾ ਭਾਲਦਾ ਬੰਦਾ, ਇਹਦੇ ਤੇ ਚਾਹੀਦਾ ਹੈ। ਇਹਨੂੰ ਸਮਰਪਿਤ ਹੋਣਾ ਪੈਂਦਾ ਇਹ ਸ਼ੌਂਕ ਨੂੰ, ਫਿਰ ਕਿਤੇ ਇਹ ਘੋੜਾ ਪਾਲਿਆ ਜਾਂਦਾ ਹੈ। ਔਰ ਸ਼ੌਂਕ ਸਭ ਦਾ ਹੁੰਦਾ, ਚੰਗੇ ਸਭ ਨੂੰ ਲੱਗਦੇ ਆ, ਪਰ ਇਹ ਪੂਰਾ ਸਮਰਪਿਤ ਚਾਹੀਦਾ ਬੰਦਾ। ਤੇ ਪੈਸੇ ਵੀ ਆ।
ਇਹ ਗੱਲ ਵੀਰੇ ਤੁਹਾਡੀ ਮੰਨਣਯੋਗ ਹੈ, ਪਰ ਨਾ ਜਿਵੇਂ ਬਹੁਤ ਸਾਰੇ ਮੈਂ ਇੱਥੇ ਇੰਟਰਵਿਊ ਕਰਕੇ ਹਟਿਆ ਪਹਿਲਾਂ, ਸਾਰਿਆਂ ਦਾ ਇਹੀ ਕਹਿਣਾ ਹੁੰਦਾ ਕਿ ਇਹ ਕਿੱਤਾ ਜਿਹੜਾ ਆਮ ਗਰੀਬ ਬੰਦੇ ਲਈ ਨਹੀਂ ਹੈਗਾ। ਪਰ ਮੈਨੂੰ ਜਿਹੜੇ ਵਿੱਚ ਆਪਣੇ ਵੀਰਾਂ ਨੇ ਇਹ ਕਿਹਾ ਕਿ ਮੰਨਦੇ ਆਪਾਂ ਕਿ ਕਿੱਤਾ ਮਹਿੰਗਾ ਹੈ, ਉਹ ਮਹਿੰਗਾ ਕੀ ਹੈ, ਜਦੋਂ ਆਪਾਂ ਜਾਨਵਰ ਲੈਂਦੇ ਆ ਉਦੋਂ ਉਹਦੇ ਨਸਲ ਦੇ ਹਿਸਾਬ ਨਾਲ ਪੈਸੇ ਵੱਧ ਲੱਗਦੇ ਆ, ਪਰ ਜਦੋਂ ਇਹਦੀ ਸੰਭਾਲ ਕਰਨੀ ਹੈ ਉਦੋਂ ਖਰਚਾ ਨਾਰਮਲ ਹੀ ਹੈ।
ਹਾਂ, ਨਹੀਂ ਤੁਸੀਂ ਮਹਿੰਗਾ ਲੈ ਸਕਦੇ, ਸਸਤਾ ਘੋੜੇ ਨੂੰ ਵੀ ਮਹਿੰਗਾ ਬਣਾਇਆ ਜਾ ਸਕਦਾ ਹੈ, ਉਹਦੇ ਤੇ ਵਰਕ ਕਰਨਾ ਪੈਂਦਾ ਹੈ। ਜਾਂ ਜੀ ਤੁਸੀਂ ਨਾਰਮਲ ਘੋੜੀ ਲੈ ਕੇ ਚੰਗੇ ਘੋੜੇ ਤੋਂ ਭਰਾ ਲਓਗੇ ਤਾਂ ਉਹ ਹੌਲੀ ਹੌਲੀ ਇਹਨੂੰ ਟਾਈਮ ਲੱਗਦਾ ਹੈ। ਜੇ ਤੁਸੀਂ ਕਹੋ ਨਾ ਵੀ ਅੱਜ ਹੀ ਅਸੀਂ ਕੋਈ ਬਹੁਤ ਵੱਡਾ ਘੋੜਾ ਪੈਦਾ ਕਰ ਲਾਂਗੇ, ਨਾ, ਟਾਈਮ ਲੱਗੂ 2 ਸਾਲ, 4 ਸਾਲ, 5 ਸਾਲ। ਜਦੋਂ ਤੁਸੀਂ ਇਸ ਕੰਮ 'ਚ 10 ਸਾਲ ਹੋ ਗਏ ਤੁਹਾਨੂੰ, ਫਿਰ ਤੁਸੀਂ ਇੱਕ ਬਹੁਤ ਵੱਡਾ ਘੋੜਾ, ਨਾਮੀ ਘੋੜਾ ਪੈਦਾ ਕਰ ਲਓਗੇ। ਨਾਲੇ ਤਾਂ ਨੌਲੇਜ ਆਉਂਦੀ ਜਾਂਦੀ ਹੈ ਤੇ ਫਿਰ ਉਸ ਬੰਦਾ ਜਿਹੜੇ ਕੰਮ 'ਚ ਪੈ ਜਾਂਦਾ ਹੈ, ਫਿਰ ਉਹਦੇ 'ਚ ਅੱਗੇ ਵੱਧ ਜਾਂਦਾ ਹੈ। ਇੱਕੇ ਦਮ ਤਾਂ ਆਪਾਂ ਵੱਡਾ ਘੋੜਾ ਲੈ ਵੀ ਨਹੀਂ ਸਕਦੇ, ਨਾ ਹੀ ਆਪਾਂ ਨੂੰ ਸਾਂਭ ਸੰਭਾਲ ਦਾ ਪਤਾ ਹੈ। ਕੋਈ ਵੀ ਕੰਮ ਕਰਨਾ, ਭਾਵੇਂ ਗਾਵਾਂ ਦਾ ਵੀ ਕੰਮ ਕਰਨਾ ਹੋਵੇ, ਇੱਕ ਗਾਂ ਤੋਂ ਸ਼ੁਰੂ ਕਰਦਾ ਜਿਹੜਾ ਬੰਦਾ, ਉਹ ਸਫਲ ਹੋ ਜਾਂਦਾ ਹੈ। ਜਿਹੜਾ ਕਹਿੰਦਾ ਵੀ ਪਹਿਲਾਂ ਹੀ ਮੇਰੇ ਕੋਲ 10 ਜਾਂ 20 ਗਾਵਾਂ ਚਾਹੀਦੀਆਂ, ਉਹ ਫੇਲ ਹੋ ਜਾਂਦੇ ਆ। ਸੋ ਸ਼ੌਂਕ ਸ਼ੁਰੂ ਜ਼ੀਰੋ ਤੋਂ ਕਰਨਾ ਪੈਂਦਾ, ਕੋਈ ਵੀ ਕੰਮ ਹੈ। ਜਿਵੇਂ ਆਪਣੇ ਵੀ ਫਾਲੋਅਰ ਆ, ਪਹਿਲਾਂ ਜ਼ੀਰੋ ਸੀ, ਫਿਰ 1, 10, ਕੋਈ ਵੀ ਕੰਮ ਹੈ, ਇਹ ਵੀ ਸ਼ੌਂਕ ਹੈ। ਤਾਂ ਛੋਟੀ ਉਮਰ 'ਚ ਬੱਚੇ ਨੂੰ ਪੈ ਜੇ ਤਾਂ ਫਿਰ ਟਾਈਮ ਲੱਗਦਾ, ਸਾਰਾ ਕੁਝ ਹੀ ਹੋ ਜਾਂਦਾ, ਵੱਡੇ ਘੋੜੇ ਵੀ ਬਣ ਜਾਂਦੇ ਆ।
ਜੇ ਤੁਸੀਂ ਮੇਰੀ ਜਗ੍ਹਾ ਤੇ ਹੋ, ਖੇੜੀ ਵਾਲੇ ਬਾਬੇ ਨੂੰ ਸਵਾਲ ਪੁੱਛਣਾ ਹੋਇਆ ਤੇ ਕਿਹੜਾ ਸਵਾਲ ਪੁੱਛੋਗੇ ਉਹਨਾਂ ਨੂੰ?
ਜੀ ਹਾਂ।
ਜੇ ਤੁਸੀਂ ਪੱਤਰਕਾਰ ਹੋ।
ਅੱਛਾ, ਖੇੜੀ ਵਾਲੇ ਨੂੰ
ਹਾਂ,
ਮੈਂ ਹਾਲ ਚਾਲ ਪੁੱਛੂਗਾ, ਕੀ ਹਾਲ ਆ ਬਾਬਾ, ਚੜ੍ਹਦੀ ਕਲਾ 'ਚ। ਤੇ ਖੈਰ ਸਵਾਲ ਤਾਂ ਮੈਂ ਹੁਣ ਦਿਮਾਗ 'ਚ ਤਾਂ ਆ ਨਹੀਂ ਰਿਹਾ ਵੀ ਘੋੜਿਆਂ ਆਹੀ ਹੁੰਦਾ ਵੀ ਘੋੜਿਆਂ ਦਾ ਸ਼ੌਂਕ ਕਿਵੇਂ ਪਿਆ ਜਾਂ ਪ੍ਰਮਾਤਮਾ ਦਾ ਨਾਂ ਕਿੰਨਾ ਕੁ ਲੈਂਦੇ ਹੋ ਪਤਾ
ਮੈਨੂੰ ਐ ਲੱਗਦਾ ਪਰ ਜਿਹੜੀ ਸਾਡੇ ਦਰਸ਼ਕਾਂ ਦੀ ਤੇ ਮੇਰੀ ਐਕਸਪੈਕਟੇਸ਼ਨ ਇਹ ਸੀ ਕਿ ਤੁਸੀਂ ਇਹ ਪੁੱਛੋਗੇ ਕਿ ਤੁਸੀਂ ਡੋਡੇ ਕਿੱਥੋਂ ਆਉਂਦੇ ਆ।
ਨਾ। ਡੋਡੇ ਤਾਂ ਚਲੋ ਆਪਾਂ ਇਹਨਾਂ ਚੀਜ਼ ਨੂੰ ਬਾਹਲਾ ਨਹੀਂ ਪ੍ਰਮੋਟ ਕਰ। ਮੈਂ ਪਤਾ ਕੀ ਚੀਜ਼ ਪੁੱਛੂੰਗਾ, ਮੈਂ ਇਹ ਪੁੱਛੂੰਗਾ ਵੀ ਜਦੋਂ ਪ੍ਰਮਾਤਮਾ ਕਿਸੇ ਨੂੰ ਨਵਾਜਦਾ, ਉਹਦਾ ਨਾਂ ਬਣਦਾ, ਤਾਂ ਉਹਦੇ ਪਿੱਛੇ ਨਾ ਪ੍ਰਮਾਤਮਾ ਦਾ ਨਾਮ ਕਿੰਨਾ ਕੁ ਲਿਆ ਹੁੰਦਾ, ਆਸਾਂ ਅਰਦਾਸਾਂ ਮਾਂ ਪਿਓ ਦੀਆਂ, ਬੰਦੇ ਦੀਆਂ, ਵੀ ਉਹ ਕਿੰਨਾ ਕੁ ਕਿਸੇ ਨੇ, ਜਿਹੜਾ ਬੰਦਾ ਜਪਦਾ ਨਾ ਰੱਬ ਨੂੰ, ਕੋਈ ਵੀ ਬੰਦੇ ਦਾ ਵੱਡਾ ਨਾਂ ਹੈ, ਉਹਦੇ ਪਿੱਛੇ ਉਹਦੀ ਸਟਰਗਲ ਹੁੰਦੀ ਹੈ, ਭਗਤੀ ਹੁੰਦੀ ਹੈ, ਬੰਦਗੀ ਹੁੰਦੀ ਹੈ। ਮੈਂ ਉਹ ਪੁੱਛੂੰਗਾ ਵੀ ਤੈਨੂੰ ਪ੍ਰਮਾਤਮਾ ਨੇ ਦੌਲਤ ਸ਼ੌਹਰਤ ਦੇ ਨਾਲ ਨਵਾਜਿਆ, ਤਾਂ ਇਹਦੇ ਪਿੱਛੇ ਤੇਰੀ ਬੰਦਗੀ ਕਿੰਨੀ ਕੁ ਹੈ, ਤੇਰੀ ਮਾਂ ਦੀ ਬੰਦਗੀ ਕਿੰਨੀ ਕੁ ਹੈ, ਇਹ ਪੁੱਛੂੰਗਾ
ਜਦੋਂ ਬਾਈ ਤੁਸੀਂ ਵੀਡੀਓ ਬਣਾਉਣੀ ਸ਼ੁਰੂ ਕੀਤੀ, ਤੁਹਾਨੂੰ ਲੱਗਦਾ ਸੀ ਵੀ ਇੱਥੋਂ ਤੱਕ ਪਹੁੰਚ ਜੂਗੀ ਗੱਲਬਾਤ ਜਦੋਂ ਤੁਸੀਂ ਬਣਾਉਣੀ ਸ਼ੁਰੂ ਕੀਤੀ ਸੀ?
ਜੀ। ਨਹੀਂ, ਮੈਂ ਨਾ 2005 ਦੇ ਵਿੱਚ ਜਦੋਂ ਜਵਾਨੀ ਚੜ੍ਹ ਰਹੀ ਸੀ ਤਾਂ ਮੇਰੇ ਅੰਦਰ ਇੱਕ ਕੀੜਾ ਸੀ ਵੀ ਮੈਂ ਨਾਂ ਬਣਾਉਣਾ। ਉਹਦੇ ਕਰਕੇ ਮੈਂ ਨਾ ਸ਼ਾਰਟ ਪੁੱਟ ਗੋਲਾ ਸਿੱਟਣ ਲੱਗ ਗਿਆ ਗੇਮ, ਵੀ ਮੈਂ ਇੰਟਰਨੈਸ਼ਨਲ ਪਲੇਅਰ ਬਣ ਜਾਊਂਗਾ ਤਾਂ ਮੇਰਾ ਨਾਂ ਬਣ ਜਾਊਗਾ।
ਹੂੰ
ਉਹ ਮੈਂ ਨੈਸ਼ਨਲ ਲੈਵਲ 'ਤੇ ਖੇਡਿਆ, ਮੇਰੇ ਸੱਟ ਵੱਜ ਗਈ, ਪਰ ਉਹ ਕੀੜਾ ਸੀਗਾ ਨਾਂ ਬਣਾਉਣ ਦਾ, ਉਹ ਅੰਦਰ ਰਿਹਾ। ਫਿਰ ਮੈਂ ਰੈਸਲਿੰਗ ਸਿੱਖੀ, WWE, ਉਹਦੇ 'ਚ ਮੈਂ ਸਿੱਖ ਲਈ, ਉਹਦਾ ਸਕੋਪ ਹੈ ਨਹੀਂ, ਇੰਡੀਆ 'ਚ ਟੂਰਨਾਮੈਂਟ ਨਹੀਂ ਹੁੰਦੇ, ਸਿੱਖ ਕੇ ਘਰੇ ਬਹਿ ਗਿਆ। ਫਿਰ ਮੈਂ ਨਾਵਲ ਲਿਖੇ, ਗਾਣੇ ਲਿਖੇ 2000 2500, ਉਹਦੇ ਲਈ ਵੀ ਮੈਂ ਬਹੁਤ ਥੋੜ੍ਹਾ ਜਿਹਾ ਉਹ ਨਹੀਂ ਕਰੀ, ਟਰਾਈ ਨਹੀਂ ਕਰੀ, ਸਿੰਗਰਾਂ ਕੋਲ ਗਿਆ ਨਹੀਂ, ਵੀ ਇੱਕ ਉਸ ਚੀਜ਼ ਲਈ ਵੀ ਮੈਂ ਨਾਂ ਬਣਾਉਣਾ। ਤਾਂ ਫਿਰ ਮੈਂ ਥੋੜ੍ਹਾ ਜਿਹਾ ਨਿਰਾਸ਼ ਹੋ ਗਿਆ ਸੀਗਾ। ਫਿਰ ਜਦੋਂ ਮੈਂ 2021-22 ਦੇ ਵਿੱਚ ਮੈਂ ਲਿਖਦਾ ਸੀਗਾ ਹੀ, ਕੋਈ ਵੀ ਸਕ੍ਰਿਪਟ ਮੈਂ ਖੁਦ ਹੀ ਤਿਆਰ ਕਰਦਾ। ਫਿਰ ਮੈਂ ਇੱਕ ਦੋ ਜਦੋਂ ਵੀਡੀਓ ਬਣਾਈਆਂ, ਚੱਲ ਗਈਆਂ, ਉਹ ਮਿਲੀਅਨ 'ਚ ਚੱਲੀਆਂ, ਤਾਂ ਫਿਰ ਮੈਨੂੰ ਲੱਗਿਆ ਵੀ ਨਾਂ ਹੀ ਬਣਾਉਣਾ ਤਾਂ ਇੱਧਰਲੇ ਪਾਸੇ ਬਣਾ ਲੈਂਦੇ ਹਾਂ। ਪਰ ਉਹ ਚੀਜ਼ ਮੇਰੀ ਸਟਰਗਲ 20 ਸਾਲਾਂ ਦੀ ਸੀ ਪਿਛਲੀ, ਨਾਂ ਬਣਾਉਣ ਵਾਲੀ, ਕੀੜਾ ਸੀਗਾ। ਪਰ ਉਹ ਪਰਮਾਤਮਾ, ਜੇ ਮੈਂ ਗੋਲਾ ਸਿੱਟਣ 'ਚ ਕਾਮਯਾਬ ਹੋ ਜਾਂਦਾ ਤਾਂ ਮੈਨੂੰ ਇੰਨੀ ਦੁਨੀਆ ਨੇ ਨਹੀਂ ਜਾਣਨਾ ਸੀ। ਤਾਂ ਪਰਮਾਤਮਾ ਨੇ ਕੁਛ ਹੋਰ ਸੋਚਿਆ ਹੁੰਦਾ ਵੀ ਇਹਨੂੰ ਇੰਨਾ ਨਾਂ ਬਣਾਉਣਾ, ਇਹਦਾ ਜ਼ਿਆਦਾ ਬਣਾਉਣਾ, ਤਾਂ ਫਿਰ ਉਹ ਕਿਸੇ ਕੰਮ 'ਚ ਫੇਲ ਕਰ ਦਿੰਦਾ। ਤਾਂ ਆਪਾਂ ਨੂੰ ਉਸ ਟਾਈਮ ਲੱਗਦਾ ਹੁੰਦਾ ਵੀ ਮੈਂ ਯਾਰ ਇਸ ਕੰਮ 'ਚ ਫੇਲ ਹੋ ਗਿਆ, ਮੈਂ ਪਾਸ ਨਹੀਂ ਹੋਇਆ। ਕਿਉਂ ਨਹੀਂ ਹੋਇਆ? ਕਿਉਂਕਿ ਪਰਮਾਤਮਾ ਨੇ ਕੁਛ ਵੱਡਾ ਦੇਣਾ ਹੁੰਦਾ, ਉਹਦੇ ਪਿੱਛੇ ਕੋਈ ਪਲੈਨਿੰਗ ਪਰਮਾਤਮਾ ਦੀ ਹੋਰ ਹੁੰਦੀ ਆ। ਸੋ ਮੈਨੂੰ ਆਹ ਵੀਡੀਓ ਕਰਕੇ ਬੱਚਾ ਬੱਚਾ ਜਾਣਦਾ, ਜਿਹੜਾ ਵੀ ਸੋਸ਼ਲ ਮੀਡੀਆ ਚਲਾਉਂਦਾ, ਭਾਵੇਂ ਪਾਕਿਸਤਾਨ ਵਾਲੇ ਵੀ ਜਾਣਦੇ ਆ, ਉੱਥੋਂ ਵੀ ਬੜੇ ਫੋਨ ਆਉਂਦੇ ਆ, ਆਪਣੇ ਪੰਜਾਬੀ ਭਰਾਵਾਂ ਨੇ ਤਾਂ ਜਾਣਨਾ ਹੀ ਜਾਣਨਾ ਸੀ। ਤਾਂ ਪਰਮਾਤਮਾ ਦੀ ਜਿਹੜੀ ਵਿਧ ਹੁੰਦੀ ਆ ਉਹ ਹੋਰ ਹੁੰਦੀ ਆ। ਸੋ ਮੇਰਾ 20 ਸਾਲਾਂ ਦਾ ਇਹ ਸੀ ਵੀ ਮੈਂ ਨਾਂ ਬਣਾਉਣਾ, ਤਾਂ ਫਿਰ ਉਹ ਬਣਾ ਦਿੰਦਾ, ਉਹ ਬਣਾ ਦਿੰਦਾ। ਇਹ ਇੱਧਰ ਨਹੀਂ ਬਣਿਆ ਤਾਂ ਇੱਧਰ ਬਣ ਜਾਂਦਾ, ਇੱਧਰ ਨਹੀਂ ਤਾਂ ਇੱਧਰ ਬਣ ਜਾਂਦਾ।
ਬਾਈ ਜੀ, ਜਿਵੇਂ ਬਾਲੀਵੁੱਡ ਵਾਲਿਆਂ ਨੂੰ ਆਪਣਾ, ਸੌਰੀ, ਪਾਲੀਵੁੱਡ ਵਾਲਿਆਂ ਨੂੰ ਮੌਕਾ ਮਿਲਿਆ ਤੁਹਾਨੂੰ ਰੋਲ ਦੇਣ ਦਾ, ਚਾਹੇ ਤੁਸੀਂ ਐ ਕਹਿ ਲਓ ਵੀ ਤੁਹਾਨੂੰ ਮੌਕਾ ਮਿਲਿਆ, ਪਰ ਮੈਂ ਤਾਂ ਕਹੂੰਗਾ ਕਿ ਬਾਲੀਵੁੱਡ ਪਾਲੀਵੁੱਡ ਵਾਲਿਆਂ ਨੂੰ ਮੌਕਾ ਮਿਲਿਆ ਤੁਹਾਨੂੰ ਫਿਲਮ 'ਚ ਲੈਣ ਦਾ, ਉਹਨਾਂ ਦਾ ਸਹਿਯੋਗ ਕਿਵੇਂ ਰਿਹਾ? ਤੁਹਾਨੂੰ ਕਿਵੇਂ ਲੱਗਦਾ, ਜਿਵੇਂ ਕਿਹਾ ਜਾਂਦਾ ਕਿ ਜਿਹੜਾ ਆਮ ਬੰਦਾ ਨਾ ਉਹਨੂੰ ਪੈਰ ਨਹੀਂ ਲੱਗਣ ਦਿੰਦਾ ਕੋਈ, ਤੇ ਤੁਹਾਨੂੰ ਸਹਿਯੋਗ ਕਿਵੇਂ ਦਾ ਮਿਲਿਆ ਉੱਥੇ?
ਹਾਂ ਬਿਲਕੁਲ, ਮੇਰਾ ਨਾਮ ਸੀਗਾ ਤਾਂ ਕਰਕੇ ਮੈਨੂੰ ਉਹਨਾਂ ਨੇ ਟਿਪਸ ਕੰਪਨੀ ਵਾਲਿਆਂ ਨੇ ਖੁਦ ਫੋਨ ਕਰਿਆ। ਜੇ ਮੈਂ ਆਮ ਬੰਦਾ ਹੁੰਦਾ ਵੀ ਮੈਂ ਰੋਲ ਮੰਗਦਾ ਤਾਂ ਸ਼ਾਇਦ ਮੈਨੂੰ ਮਿੰਨਤਾਂ ਕਰਨੀਆਂ ਪੈਂਦੀਆਂ ਜਾਂ ਕਿਸੇ ਦੀ ਸਿਫਾਰਸ਼ ਪਾਉਣੀ ਪੈਂਦੀ। ਉਹਨਾਂ ਨੇ ਤਾਂ ਮੈਨੂੰ ਪੈਸੇ ਵੀ ਦਿੱਤੇ ਤੇ ਚੰਡੀਗੜ੍ਹ ਰਿਹਾ ਮੈਂ ਵਧੀਆ, ਮਤਲਬ ਕਿ ਮੈਨੂੰ ਸਹੂਲਤਾਂ ਦਿੱਤੀਆਂ, ਪੈਸੇ ਵੀ ਦਿੱਤੇ, ਕਿਉਂਕਿ ਮੇਰਾ ਨਾਮ ਸੀਗਾ ਥੋੜ੍ਹਾ ਜਿਹਾ, ਵਧੀਆ ਤਜਰਬਾ ਰਿਹਾ ਉਹਨਾਂ ਨਾਲ, ਸੋ ਪਿਆਰ ਮਿਲਿਆ। ਇਹ ਨਹੀਂ ਹੈ ਕਿ ਮੈਂ ਕੋਈ ਮਿੰਨਤਾਂ ਕਰਕੇ ਰੋਲ ਮਿਲਿਆ। ਉਹਨਾਂ ਨੂੰ ਮੇਰੀਆਂ ਨਾ ਰੀਲਾਂ, ਜਿਹੜੇ ਰਾਈਟਰ ਨੇ ਫਿਲਮ ਲਿਖੀ ਸੀ ਉਹਨੇ ਦਿਖਾਇਆ ਵੀ ਆਹ ਬੰਦਾ ਹੈਗਾ, ਤਾਂ ਉਹ ਫਿਰ ਕੰਪਨੀ ਵਾਲਿਆਂ ਨੇ ਕਿਹਾ ਵੀ ਇਹਨੂੰ ਲੈਣਾ ਹੀ ਲੈਣਾ, ਤਾਂ ਉਹਨਾਂ ਨੇ ਖੁਦ ਪਹੁੰਚ ਕਰੀ ਸੀ। ਮੈਨੂੰ ਤਾਂ ਕੋਈ ਐਡਾ ਸ਼ੌਂਕ ਹੈ ਨਹੀਂ ਸੀਗਾ ਫਿਲਮਾਂ ਦਾ, ਪਰ ਉਹਨਾਂ ਨੇ ਕਰੀ ਤਾਂ ਫਿਰ ਮੈਂ ਕਰੀ ਫਿਲਮ, ਵਧੀਆ ਪਿਆਰ ਦਿੱਤਾ, ਵਧੀਆ ਤਜਰਬਾ ਰਿਹਾ। ਬਾਈ ਗਿੱਪੀ ਗਰੇਵਾਲ ਵਰਗਿਆਂ ਨਾਲ ਵਧੀਆ ਮੁਹੱਬਤ ਬਣੀ ਤੇ ਵਧੀਆ ਰਿਹਾ ਤਜਰਬਾ।
ਪੈਸੇ ਦੀ ਬਾਈ ਕਿੰਨੀ ਕੁ ਅਹਿਮੀਅਤ ਮੰਨਦੇ ਹੋ ਤੁਸੀਂ ਜ਼ਿੰਦਗੀ ਦੇ ਵਿੱਚ?
ਪੈਸਾ ਤਾਂ ਬਾਈ ਜ਼ਰੂਰੀ ਆ, ਬਹੁਤ ਜ਼ਰੂਰੀ ਆ, ਹਰੇਕ ਕੰਮ ਲਈ ਜ਼ਰੂਰੀ ਹੈ ਤੇ ਕਮਾ ਰਹੇ ਆ ਵਧੀਆ। ਅੱਜ ਨੌਜਵਾਨ ਕਹਿੰਦੇ ਵੀ ਸਾਡੇ ਕੋਲ ਕੰਮ ਹੈ ਨਹੀਂ, ਤਾਂ ਸੋਸ਼ਲ ਮੀਡੀਆ ਵੀ ਬਹੁਤ ਵਧੀਆ ਇੱਕ ਪਲੇਟਫਾਰਮ ਆ ਪੈਸੇ ਕਮਾਉਣ ਦਾ। ਵਧੀਆ ਦਿਹਾੜੀ ਪੈ ਜਾਂਦੀ ਹੈ, ਦਿਨ 'ਚ 2-3 ਵੀਡੀਓ ਪਾ ਦਈਏ ਤਾਂ ਦਿਹਾੜੀ ਬਣ ਜਾਂਦੀ ਹੈ ਵਧੀਆ। ਸੋ ਪੈਸੇ ਦੀ ਅਹਿਮੀਅਤ ਤਾਂ ਪੈਸੇ ਨਾਲ ਹੀ ਹੈ ਸਾਰਾ ਕੁਛ ਵੀ।
ਜਿਵੇਂ ਤੁਸੀਂ
ਪੈਸਾ ਸਭ ਕੁਝ ਨਹੀਂ ਹੁੰਦਾ, ਪਰ ਪੈਸਾ ਬਹੁਤ ਕੁਝ ਹੁੰਦਾ।
ਹਾਂ ਸਹੀ, ਬਹੁਤ ਕੁਛ ਹੈ, ਬਹੁਤ ਵਧੀਆ ਜਵਾਬ ਬਾਈ ਜੀ।
ਸਭ ਕੁਝ ਨਹੀਂ ਹੁੰਦਾ ਪਰ ਬਹੁਤ ਕੁਝ ਹੁੰਦਾ।
ਜੇ ਤੁਸੀਂ ਕਿਹਾ ਕਿ ਖੇੜੀ ਵਾਲੇ ਬਾਬੇ ਨੂੰ ਤੁਸੀਂ ਪੁੱਛੋਗੇ ਨਾ, ਜਿੱਥੇ ਤੁਸੀਂ ਪੁੱਛਣਾ ਸਵਾਲ, ਮੈਂ ਤੁਹਾਨੂੰ ਪੁੱਛਦਾ, ਤੁਸੀਂ ਇੰਨੀ ਤੁਹਾਡੀ ਜਿਹੜੀ ਪ੍ਰਸਿੱਧੀ ਵੀ ਤੁਹਾਨੂੰ ਮਿਲੀ ਹੈ, ਤੁਹਾਡੀ ਕੀ ਬੰਦਗੀ ਸੀ ਇਹਦੇ ਪਿੱਛੇ? ਤੁਸੀਂ ਕੀ ਮਤਲਬ ਕਿੰਨਾ ਕੁ ਤੁਸੀਂ ਧਾਰਮਿਕ ਖਿਆਲਾਤ ਕੀ ਹੈ ਤੁਹਾਡੇ?
ਬੰਦਗੀ ਦੇਖੋ ਜੀ, ਜਪਜੀ ਸਾਹਿਬ ਮੇਰੇ ਕੰਠ ਹੈ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਤੇ ਵੀ ਵੱਧ ਪਾਠ ਤਾਂ ਕਿੰਨਾ ਹੀ ਹੋ ਜੇ, ਵੀ ਘੱਟੋ ਘੱਟ ਐਸਾ ਦਿਨ ਨਾ ਚੜ੍ਹੇ ਵੀ ਜਪਜੀ ਸਾਹਿਬ ਵੀ ਨਾ ਹੋਵੇ। ਸਾਡੇ ਘਰੇ ਸਿੱਖੀ ਹੈ, ਸੋ ਜਿਹੜੇ ਜਾਣਦੇ ਉਹਨਾਂ ਨੂੰ ਤਾਂ ਪਤਾ। ਸੋ ਜਪਜੀ ਸਾਹਿਬ ਜਾਂ ਪਰਮਾਤਮਾ ਦਾ ਨਾਮ, ਖੈਰ ਇਹ ਚੀਜ਼ਾਂ ਦੱਸਣ ਵਾਲੀਆਂ ਤਾਂ ਹੁੰਦੀਆਂ ਨਹੀਂ, ਕਿਉਂਕਿ ਜਿਹੜਾ ਬੀਜ ਹੈ ਨਾ, ਬੀਜ ਕੇ ਉਹਦੇ 'ਤੇ ਮਿੱਟੀ ਪਾਉਣੀ ਜ਼ਰੂਰੀ ਹੁੰਦੀ ਹੈ, ਫੇਰ ਉੱਗਦਾ, ਨਹੀਂ ਉਹਨੂੰ ਜਾਨਵਰ ਚੱਕ ਕੇ ਲੈ ਜਾਂਦੇ। ਜੇ ਮੈਂ ਇੱਥੇ ਕਹੂੰ ਵੀ ਮੈਂ ਇੰਨਾ ਬੰਦਗੀ, ਤਾਂ ਉਹ ਇੱਕ ਤਰ੍ਹਾਂ ਉਹਨੂੰ ਨੰਗਾ ਕਰਨ ਵਾਲਾ ਹੋ ਜਾਂਦਾ। ਇਹ ਚੀਜ਼ ਤਾਂ ਗੁਪਤ ਭੋਜਨ ਭਜਨ ਖਜ਼ਾਨਾ ਨਾਰੀ ਚਾਰੇ ਪਰਦੇ ਦੇ ਅਧਿਕਾਰੀ। ਸੋ ਰੱਬ ਦਾ ਨਾਂ ਲਈਦਾ ਜਿੰਨਾ ਕੁ ਉਹ ਦਬਾਵੇ, ਪਰ ਹੈ ਇਹ ਪਰਮਾਤਮਾ ਦੇ ਨਾਮ ਨਾਲ ਹੀ ਉਹੀ ਬਖਸ਼ਦਾ ਬੰਦੇ ਨੂੰ ਜੋ ਵੀ ਕੁਛ ਬਖਸ਼ਦਾ। ਬਾਕੀ ਮੈਨੂੰ 20 ਸਾਲ ਹੋ ਗਏ ਇੱਕ ਲੱਤ 'ਤੇ ਖੜਾ ਮੈਂ ਵੀ ਮੈਂ ਨਾਮ ਬਣਾਉਣਾ ਹੀ ਬਣਾਉਣਾ, ਤਾਂ ਫਿਰ ਕਈ ਕੰਮਾਂ 'ਚ ਮੈਂ ਪਿਆ ਤੇ ਨਹੀਂ ਕਾਮਯਾਬ ਹੋਇਆ, ਪਰ ਮੈਂ ਲੱਗਿਆ ਰਿਹਾ। ਤੇ ਉੱਥੇ ਫਿਰ ਮੇਰੇ ਪੰਜ ਭੈਣਾਂ, ਉਹਨਾਂ ਦੀਆਂ ਅਰਦਾਸਾਂ, ਮੇਰੀ ਮਾਂ ਦੀਆਂ ਅਰਦਾਸਾਂ, ਬੰਦਾ ਸਫਲ ਹੋ ਹੀ ਜਾਂਦਾ।
ਬਾਈ ਜਦੋਂ ਤੁਸੀਂ ਪਾਲੀਵੁੱਡ ਦੇ ਵਿੱਚ ਗਏ, ਤੁਹਾਨੂੰ ਤੁਸੀਂ ਗਿੱਪੀ ਗਰੇਵਾਲ ਬਾਈ ਜੀ ਨੂੰ ਮਿਲੇ, ਉਹਨਾਂ ਨੂੰ ਪਹਿਲਾ ਰਿਐਕਸ਼ਨ ਕੀ ਸੀ ਤੁਹਾਨੂੰ ਦੇਖ ਕੇ? ਤੈਨੂੰ ਕੋਈ 5 ਕਿਲੋ ਵਾਲਾ ਸਵਾਲ ਤਾਂ ਨਹੀਂ ਪੁੱਛਿਆ ਉਹਨਾਂ ਨੇ?
ਹਾਂ, ਨਹੀਂ ਨਹੀਂ, ਵਧੀਆ ਸੁਭਾਅ ਦੇ ਆ ਉਹ। ਉਹਨਾਂ ਦੀ ਟੀਮ ਹੈ ਨਾ ਜਿਹੜੀ, ਉਹ ਸਾਰੀ ਮੈਨੂੰ ਵੀਡੀਓ ਦੇਖਦੀ ਸੀ, ਸਾਰੇ ਫੋਲੋ ਕਰਦੇ ਆ। ਉਹਨਾਂ ਨਾਲ ਵੀ ਸਾਰਿਆਂ ਨਾਲ ਗੱਲਾਂ ਤੇ ਬਾਈ ਨਾਲ ਵੀ ਜਿੰਨਾ ਕੁ ਬੈਠੇ ਆ ਵਧੀਆ ਗੱਲਾਂ ਹੋਈਆਂ। ਤੇ ਮੈਂ ਕੋਸ਼ਿਸ਼ ਕਰ ਰਿਹਾ ਫਿਲਮ ਲਿਖਣ ਦੀ ਖੁਦ, ਕਿਉਂਕਿ ਮੈਂ ਇਸ ਕੰਮ ਦੇ ਵਿੱਚ ਹਾਂ, ਰਾਈਟਰ ਹਾਂ, ਤਾਂ ਆਉਣ ਵਾਲੇ ਟਾਈਮ ਦੇ ਵਿੱਚ ਆਪ ਵੀ ਫਿਲਮਾਂ ਲਿਖਾਂਗੇ ਵੀ ਤੇ ਕਰਾਂਗੇ ਵੀ। ਤਜਰਬਾ ਵਧੀਆ ਹੋ ਗਿਆ ਉਹਨਾਂ ਬੰਦਿਆਂ ਨਾਲ, ਵਧੀਆ ਪਿਆਰ ਦਿੱਤਾ ਉਹਨਾਂ ਨੇ। ਕੋਈ ਇਹ ਗੱਲ ਨਹੀਂ ਹੈਗੀ ਵੀ ਉਹਨਾਂ ਦੇ ਵਿੱਚ ਕੋਈ ਹਉਮੈ ਸੀ। ਬਾਈ ਨੂੰ ਜਦੋਂ ਮੈਂ ਮਿਲਿਆ ਤਾਂ ਉਹ ਮੈਨੂੰ ਵਧੀਆ ਚੰਗੇ ਤਰੀਕੇ ਨਾਲ ਮਿਲਿਆ। ਈਗੋ ਵਾਲਾ ਬੰਦਾ ਨਹੀਂ ਹੈ। ਹੋ ਸਕਦਾ ਕਿਸੇ ਨੂੰ ਉੱਦਾਂ ਮਿਲਿਆ, ਪਰ ਮੈਨੂੰ ਬੜੀ ਨਿਮਰਤਾ ਤੇ ਪਿਆਰ ਨਾਲ ਮਿਲਿਆ। ਵਧੀਆ ਵਧੀਆ ਤਜਰਬਾ ਰਿਹਾ, ਵਧੀਆ ਗੱਲਾਂ ਬਾਤਾਂ ਜਿੰਨਾ ਕੁ ਵੀ ਟਾਈਮ ਹੋਇਆ ਵਧੀਆ।
ਕੋਈ ਹੋਰ ਬਾਈ ਕੋਈ ਨਵੀਂ ਕੋਈ ਕਰ ਰਹੇ ਹੋ ਫਿਲਮ ਕੋਈ ਵਗੈਰਾ ਕੋਈ?
ਨਹੀਂ, ਮੈਂ ਥੋੜਾ ਜਿਹਾ ਨਾ ਬੰਦਾ ਹੈਗਾ ਘੌਲੀ, ਮੂਡੀ ਬੰਦਾ, ਵੀ ਮੂਡ ਬਣਿਆ ਤਾਂ ਮੈਂ ਬਹੁਤ ਕੁਝ ਕਰ ਸਕਦਾ।
ਠੀਕ ਹੈ।
ਜੇ ਮੇਰਾ ਮੂਡ ਨਾ ਹੋਵੇ ਤਾਂ ਫਿਰ ਮੈਂ ਸਾਰਾ ਦਿਨ ਕੁਝ ਵੀ ਨਹੀਂ ਕਰਦਾ। ਸੋ ਫਿਲਮਾਂ ਦੇ ਵਿੱਚ ਨਾ ਇੱਕ ਤਾਂ ਜਿਵੇਂ ਕਈ ਬੰਦਿਆਂ ਦਾ ਹੁੰਦਾ ਵੀ ਇਹਦੀ ਮਿੰਨਤ ਕਰ ਲਈ, ਉਹਦੀ ਵੀ ਮੈਨੂੰ ਰੋਲ ਦੇ ਦਿਓ, ਰੋਲ ਦੇ ਦਿਓ।
ਹਾਂ,
ਮੈਂ ਉੱਦਾਂ ਦਾ ਬੰਦਾ ਨਹੀਂ ਵੀ ਇਹਦੀ ਵੀ ਮਿੰਨਤ ਕਰਾਂ ਉਹਦੀ ਵੀ। ਮੈਂ ਜੇ ਹੈਗਾ ਤਾਂ ਲੋਕਾਂ ਨੂੰ ਦਿਖ ਰਿਹਾ ਤਾਂ ਮੇਰੇ ਤੋਂ ਕੰਮ ਲੈ ਲੈਣ, ਕੋਈ ਚੱਕਰ ਨਹੀਂ, ਪਰ ਉਹ ਮਿੰਨਤਾਂ ਕਰਕੇ ਨਹੀਂ, ਕਿਉਂਕਿ ਹੁਣ ਬਹੁਤ ਸੌਖਾ ਹੋ ਗਿਆ। ਆਪਦੇ 'ਚ ਟੈਲੈਂਟ ਹੈਗੇ ਆ।
ਜੀ,
ਹੁਣ ਸੋਸ਼ਲ ਮੀਡੀਆ ਹਰੇਕ ਦੇ ਬੰਦੇ 'ਚ ਹੱਥ 'ਚ ਹੈ ਵੀ ਜੇ ਤੁਹਾਡੇ 'ਚ ਕੋਈ ਕਲਾ ਹੈਗੀ ਆ ਤਾਂ ਤੁਹਾਨੂੰ ਕਿਸੇ ਦੀਆਂ ਮਿੰਨਤਾਂ ਕਰਨ ਦੀ ਲੋੜ ਨਹੀਂ, ਤੁਸੀਂ ਆਪਣਾ ਨਾਂ ਖੁਦ ਬਣਾ ਸਕਦੇ ਹੋ, ਘਰੇ ਬੈਠੇ ਬਣਾ ਸਕਦੇ ਹੋ।
ਸਹੀ ਗੱਲ।
ਤਾਂ ਕਰਕੇ ਮੈਨੂੰ ਐਂ ਵੀ ਆਪਣੇ 'ਚ ਟੈਲੈਂਟ ਹੈਗਾ। ਆਪਾਂ ਫਿਲਮ ਤਾਂ 6 ਮਹੀਨਿਆਂ ਬਾਅਦ ਆਉਂਦੀ ਆ, ਕੋਈ ਸਾਲ ਬਾਅਦ ਕਰਦਾ, ਤੇ ਮੈਂ ਤਾਂ ਡੇਲੀ ਲੋਕਾਂ ਦੇ ਘਰਾਂ ਤੱਕ ਜਾਂਦਾ, ਹਰ ਰੋਜ਼ ਮੇਰੀ ਰੀਲ ਕੋਈ ਨਾ ਕੋਈ ਜਾਂਦੀ ਹੈ।
ਹਾਂ, ਸਹੀ
ਸੋ ਮੈਂ ਤਾਂ ਕਰਕੇ ਫਿਲਮਾਂ ਦਾ ਕੋਈ ਬਾਹਲਾ ਇਹ ਨਹੀਂ ਵੀ ਮੈਂ ਫਿਲਮ 'ਚ ਆਵਾਂ ਤੇ ਮੇਰਾ ਫੇਰ ਨਾਂ ਬਣੂਗਾ। ਆਪਣਾ ਊਂ ਵੀ ਹੈਗਾ, ਆਪਾਂ ਹਰ ਰੋਜ਼ ਵੀਡੀਓ ਬਣਾਉਂਦੇ ਆ, ਹਰ ਰੋਜ਼ ਆਪਣੀ ਫਿਲਮ ਲੋਕਾਂ ਕੋਲੇ ਜਾਂਦੀ ਹੈ, ਇਹ ਵੱਡੀ ਗੱਲ ਹੈ।
ਸਹੀ ਗੱਲ ਬਾਈ। ਜਿਹੜੀ ਤੁਸੀਂ ਕਿਹਾ ਫਿਲਮ ਲਿਖੋ, ਪਰ ਪੰਜਾਬੀ ਫਿਲਮ ਲਿਖੋਗੇ?
ਤਾਂ ਕਰਕੇ ਹਾਂ, ਪੰਜਾਬੀ ਬਿਲਕੁਲ ਬਿਲਕੁਲ ਜੀ।
ਠੀਕ ਹੈ, ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ ਬਾਈ।
ਮਿਹਰਬਾਨੀ, ਮਿਹਰਬਾਨੀ, ਮਿਹਰਬਾਨੀ,
ਅਸੀਂ ਅਰਦਾਸ ਕਰਦੇ ਹਾਂ ਕਿ ਜਰੂਰ ਤੁਸੀਂ ਜਿੰਨੇ ਵੀ ਤੁਹਾਡੇ ਮਨਸੂਬੇ ਆ ਨਾ, ਤੁਸੀਂ ਕਾਮਯਾਬ ਹੋ। ਜਿਵੇਂ ਤੁਸੀਂ ਕਿਹਾ ਨਾ, ਤੁਸੀਂ ਤੁਹਾਡਾ ਇੱਛਾ ਹੈ ਤੁਹਾਡਾ ਨਾਮ ਬਣੇ ਤੇ ਨਾਮ ਬਣੂਗਾ ਤੁਹਾਡਾ।
ਮਿਹਰਬਾਨੀ, ਜਿਉਂਦੇ ਰਹੋ।
ਹਾਂ, ਬਹੁਤ ਬਹੁਤ ਧੰਨਵਾਦ।
ਮਿਹਰਬਾਨੀ, ਮਿਹਰਬਾਨੀ ਜੀ।